ਜਿਹੜੀ ਐਂਬੂਲੈਂਸ ਆ, ਉਹ 1 ਘੰਟੇ ਲੇਟ ਪਹੁੰਚੀ ਇੱਥੇ ਤੇ ਜਿਹੜੇ ਬੱਚੇ ਆ ਉਹ ਸਹੀ ਸਲਾਮਤ ਆ, ਪਰ ਜਿਹੜਾ ਕੰਡੈਕਟਰ ਦੀ ਆ ਉਹਦੀ ਡੈਥ ਹੋ ਚੁੱਕੀ ਹੈ। ਠੀਕ ਹੈ, ਇਹ ਹਾਲਾਤ ਨੇ ਕਿਉਂਕਿ ਮਹਿਲ ਕਲਾਂ ਦੇ ਨਜ਼ਦੀਕ ਕਿਰਪਾਲੇ ਵਾਲ ਪੈਂਦਾ ਹੈਗਾ, ਜਿੱਥੇ ਇਹ ਬੱਸ ਬਾਬਾ ਗਾਂਧਾ ਸਕੂਲ ਦੀ ਪਲਟੀ ਆ। ਇਹ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ ਇਹਦੇ ਵਿੱਚ? ਠੀਕ ਹੈ, ਜੇ ਬੱਚਿਆਂ ਨੂੰ ਕੋਈ ਗੱਲਬਾਤ ਹੁੰਦੀ ਹੈ ਕਿ ਸਕੂਲ ਜ਼ਿੰਮੇਵਾਰ ਆ ਬਾਬਾ ਗਾਂਧਾ ਜਾਂ ਚਲਾਉਣ ਵਾਲਾ ਡਰਾਈਵਰ ਜ਼ਿੰਮੇਵਾਰ ਆ, ਕੌਣ ਜ਼ਿੰਮੇਵਾਰ ਆ? ਠੀਕ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ ਗਾ ਕਿਉਂਕਿ ਇਹ ਜਿਹੜੀ ਘਟਨਾ ਗੀ, ਇਸ ਤਰ੍ਹਾਂ ਬਾਰ-ਬਾਰ ਘਟਨਾ ਇਸ ਤਰ੍ਹਾਂ ਹੋਣਗੀਆਂ। ਬਾਕੀ ਇਹ ਡਰਾਈਵਰ ਨੇ, ਇਹ ਬੱਸਾਂ ਬਹੁਤ ਤੇਜ਼ ਚਲਾਉਂਦੇ ਨੇ। ਤੇ ਇੱਥੇ ਜਿਹੜੇ ਨਜ਼ਦੀਕ ਦੇ ਕਿਰਪਾਲੇਵਾਲ ਤੇ ਕਲਾਲ ਮਾਜਰੇ ਦੇ ਪਿੰਡ ਦੇ ਜਿਹੜੇ ਇਹਨਾਂ ਨੇ ਬੱਸ ਨੂੰ ਸਿੱਧਾ ਕੀਤਾ ਹੈਗਾ।
ਮੇਰਾ ਹਰਪਿੰਦਰ ਸਿੰਘ ਹੈ ਵੀਰੇ।
ਹਰਪਿੰਦਰ ਸਿੰਘ ਜੀ, ਕੀ ਆ ਜਿਹੜੀ ਪੂਰੀ ਘਟਨਾ, ਤੁਸੀਂ ਗੱਡੀ ਚਲਾ ਰਹੇ ਸੀ ਉਸ ਵਕਤ?
ਹਾਂਜੀ ਵੀਰੇ, ਮੈਂ ਗੱਡੀ ਚਲਾ ਰਿਹਾ ਸੀ।
ਕੀ ਘਟਨਾ ਹੋਈ ਹੈ ਪੂਰੀ?
ਵੀਰੇ, ਕਲਾਲ ਮਾਜਰੇ ਨੂੰ ਕਿਰਪਾਲੇ ਵੱਲ ਨੂੰ ਜਾ ਰਹੇ ਸੀਗੇ ਸ਼ਨੀ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ ਦੇ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗੇ, ਗੱਡੀ ਸਾਈਡ ਤੇ ਕਰ ਲਈ ਹੈ ਤੇ ਉਸ ਤੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ ਵੀਰੇ।
ਠੀਕ ਹੈ ਜੀ, ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
55 ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ। ਬਾਕੀ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ 20 ਕੁ ਬੱਚੇ ਸੀਗੇ ਬਸ ਟੋਟਲ।
ਠੀਕ ਹੈ।
ਜੀ।
ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਹਨਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕੀ ਕਾਰਨ?
ਹਾਂਜੀ, ਜਿਹੜੀ ਇਹ ਬੱਸ
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ ਸੀਗੇ।
ਕਿਰਪਾਲੇਵਾਲ ਤੋਂ ਮਹਿਲ ਕਲਾਂ ਦੇ ਰੋਡ। ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਪਹੁੰਚਿਆ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ।
ਮੇਰਾ ਨਾਮ ਤਾਂ ਸਾਧੂ ਸਿੰਘ ਲਾਡੀ ਹੈ।
ਬੱਚਿਆਂ ਦੀ ਕੀ
ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਜੀ।
ਠੀਕ ਹੈ।
ਕਿਵੇਂ ਹੋਈ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਗਿਆ ਸੀਗਾ ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ।
ਉਹ ਅਸੀਂ ਬਸ ਉੱਥੇ ਅੱਬੜਵਾਹੇ ਤੁਰ ਪਏ ਤੇ
ਹਾਂ ਹਾਂ।
ਮੋਟਰਸਾਈਕਲ ਤੇ।
ਹਾਂ ਹਾਂ।
ਜਦੋਂ ਆ ਕੇ ਦੇਖਿਆ, ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀਗਾ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ।
ਹਾਂ।
ਬੱਸ ਦੇ ਥੱਲੇ ਆਇਆ ਸੀ?
ਹਾਂ, ਮੇਰੇ ਉਹਨਾਂ ਤਾਂ ਬੱਚਾ ਹੈ ਨਹੀਂ ਸੀ ਪੁੱਤ, ਪੂਰਾ ਆਇਆ ਹੋਇਆ ਸੀ। ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਚੱਲਿਆ ਉੱਥੇ, ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ।
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਹੇ ਸੀ?
ਇਹ ਸਕੂਲ ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਾ ਹੋਇਆ ਸੀਗਾ, ਕਾਫੀ ਟਾਈਮ ਦਾ ਹੀ ਆ।
ਕੀ ਨਾਮ ਆ?
ਮੈਂ ਪ੍ਰਜੀਤ ਸਿੰਘ ਜੀ, ਕਿਰਪਾਲੇਵਾਲ ਤੋਂ।
ਪ੍ਰੀਤ ਜੀ, ਜੋ ਤੁਸੀਂ ਮੌਕੇ ਤੇ ਪਹੁੰਚੇ ਤਾਂ ਕੀ ਹਾਲਾਤ ਸੀਗੇ?
ਇਹ ਮੌਕੇ ਤੇ ਜੀ ਬਹੁਤ ਬੱਸ ਆਪਣੀ ਡਿੱਗ ਚੁੱਕੀ ਸੀ, ਬੜੇ ਗੰਭੀਰ ਹਾਲਾਤ ਸੀ। ਜਦੋਂ ਅਸੀਂ ਆ ਰਹੇ ਸੀ ਜੀ ਇਧਰੋਂ ਆਪਣੇ ਕਿਰਪਾਲ ਸਿੰਘ ਵਾਲਾ ਤੋਂ ਮਹਿਲ ਕਲਾਂ ਨੂੰ, ਇੱਥੇ ਅਚਾਨਕ ਜਦੋਂ ਅਸੀਂ ਬੱਸ ਦੇਖੀ, ਤੁਰੰਤ ਗੁਰੂ ਘਰ ਦੇ ਆਪਾਂ ਸੇਵਾਦਾਰ ਨੂੰ ਇਨਫੋਰਮ ਕੀਤਾ ਵੀ ਬਾਬਾ ਜੀ, ਉੱਥੇ ਬੱਸ ਪਲਟ ਗਈ ਤੇ ਬੇਨਤੀ ਕਰੋ ਵੀ ਆਪਣੇ ਬੱਚੇ ਸਹੀ ਸਲਾਮਤ ਕੱਢੀਏ ਆਪਾਂ ਬਾਹਰ। ਜਦੋਂ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਇੱਥੇ ਅਸੀਂ ਬੱਸ ਨੂੰ ਇੱਕ ਪਾਸੋਂ ਧੱਕਿਆ, ਉਹਦੇ ਨਾਲ ਜਿਹੜਾ ਥੱਲੇ ਕੰਡੈਕਟਰ ਸੀ, ਬਾਰੀ ਵਿੱਚ ਖੜਾ ਸੀ ਤੇ ਉਹ ਦੱਬਿਆ ਗਿਆ ਤੇ ਉਹਦੀ ਮੌਤ ਹੋ ਗਈ ਜੀ ਮੌਕੇ ਤੇ।
ਠੀਕ ਹੈ, ਜੇ ਬੱਚਿਆਂ ਨੂੰ ਕੋਈ ਗੱਲਬਾਤ
ਬਾਕੀ ਬੱਚੇ ਸਹੀ ਸਲਾਮਤ ਆ ਜੀ, ਉਹ ਅਸੀਂ ਕੱਢ ਲਏ।
ਬੱਚਿਆਂ ਦੇ ਕੋਈ ਸੱਟ ਤਾਂ ਨਹੀਂ?
ਨਹੀਂ, ਬੱਚਿਆਂ ਦੇ ਨਾਰਮਲੀ ਸੱਟਾਂ ਹੋਣਗੀਆਂ ਜੀ, ਮੰਨ ਲਓ ਇੰਨਾ।
ਗੰਭੀਰ ਤਾਂ ਨਹੀਂ ਕਿਸੇ ਦੇ?
ਨਹੀਂ, ਨਹੀਂ ਜੀ, ਨਹੀਂ।
ਠੀਕ।
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ। ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ, ਜਿਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ। ਜੇ ਮੌਕੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ, ਜੀ 32 33 ਬੱਚੇ ਸੀ ਬਾਬਾ ਗੰਦਾ ਸਿੰਘ ਅਕੈਡਮੀ ਦੇ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਰ ਥੱਲੇ ਆ ਕੇ ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਅਸੀਂ ਇੱਥੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਣਗੇ ਇਹੋ ਜਿਹੀ ਕਾਰਵਾਈ ਕਰਾਂਗੇ।
ਪਰਿਵਾਰ ਵੱਲੋਂ ਕੋਈ
ਜੋ ਲਿਖਾਉਣਗੇ ਅਸੀਂ ਉਹੋ ਜਿਹੀ ਕਾਰਵਾਈ ਕਰਾਂਗੇ ਜੀ।
ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ?
ਹਾਂਜੀ।
ਬੱਚੇ ਜਾਂ ਕੀ ਕੰਡੀਸ਼ਨ ਹੈ?
ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ। ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, 10-15 ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਅਰਾਊਂਡ 30 ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ। ਹਾਂਜੀ।
ਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ?
ਨਹੀਂ, ਬੱਚਾ ਕੋਈ ਨਹੀਂ ਹੈ ਸਰ।
ਠੀਕ ਹੈ।
ਅੰਮ੍ਰਿਤਪਾਲ ਸਿੰਘ ਹੈ ਬੱਚੇ ਦਾ ਨਾਮ, ਉਹਦਾ ਕੰਡਕਟਰ ਦਾ ਨਾਮ, ਤੇ ਰਹਿਣ ਵਾਲਾ ਉਹ ਕਲਾਲ ਮਾਜਰੇ ਦਾ ਸੀਗਾ।
ਠੀਕ ਹੈ ਜੀ।
ਠੀਕ ਹੈ, ਤੇ ਜਦੋਂ ਸਾਡੇ ਕੋਲ ਆਇਆ ਆਲਮੋਸਟ 15-20 ਮਿੰਟ ਹੋ ਗਏ ਸੀ ਡੈਥ ਹੋਈ ਨੂੰ।
ਠੀਕ ਹੈ ਜੀ।
ਹਾਂਜੀ।